ਤੁਸੀਂ ਸਵਾਲ ਚੁੱਕੇ, ਸਰਕਾਰ ਸੈਸ਼ਨ ਉੱਥੇ ਲੈ ਕੇ ਗਈ।
ਪਹਿਲਾਂ ਤਾਂ ਮੈਂ ਸਿਧਾਂਤਕ ਸਵਾਲ ਹੈ ਮੇਰਾ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹਾਦਤ ਦਿੱਤੀ ਸੀ ਜ਼ੁਲਮ ਤੇ ਤਸ਼ੱਦਦ ਦੇ ਖਿਲਾਫ, ਔਰੰਗਜ਼ੇਬ ਦੇ ਖਿਲਾਫ ਖੜ ਕੇ ਉਹਨਾਂ ਨੇ ਉਹਦੇ ਜ਼ੁਲਮ ਦਾ ਵਿਰੋਧ ਕੀਤਾ ਔਰ ਸਭ ਤੋਂ ਇੰਪੋਰਟੈਂਟ ਗੱਲ ਹੈ, ਸਾਢੇ ਤਿੰਨ ਸੌ ਸਾਲ ਪਹਿਲਾਂ ਮਨੁੱਖੀ ਅਧਿਕਾਰਾਂ ਨੂੰ ਅਪਹੋਲਡ ਕੀਤਾ, ਜਿਹੜਾ ਅੱਜ ਵੀ ਵਿਸ਼ਵ ਵਿੱਚ ਔਰ ਭਾਰਤ ਵਿੱਚ ਤੇ ਪੰਜਾਬ ਵਿੱਚ ਉਹਨਾਂ ਦਾ ਘਾਣ ਕੀਤਾ ਜਾ ਰਿਹਾ। ਤੁਸੀਂ ਅੰਦਾਜ਼ਾ ਲਾ ਲਓ ਕਿ ਉਹਨਾਂ ਦੀ ਵਿਚਾਰਧਾਰਾ ਕੀ ਹੋਊਗੀ। ਉਹਨਾਂ ਦੀ ਵਿਚਾਰਧਾਰਾ ਨੂੰ ਅਪਣਾਉਣ ਦੀ ਬਜਾਏ ਅੱਜ ਪੰਜਾਬ ਦੇ ਵਿੱਚ, ਬਲਕਿ ਦੇਸ਼ ਦੀ ਸਰਕਾਰ ਵੀ, ਬੀਜੇਪੀ ਦੀ ਮੋਦੀ ਵੀ ਸੇਮ ਕਰ ਰਹੀ, ਪਰ ਮੈਂ ਇਹਨਾਂ ਦੇ ਕਾਰਜਸ਼ੈਲੀ ਕਹਿਣਾ ਚਾਹੁੰਦਾ, ਤੁਸੀਂ ਉਹਨਾਂ ਦੇ ਉਹਨਾਂ ਦੀ ਆੜ ਵਿੱਚ ਸੈਸ਼ਨ ਕਰ ਲਓ ਜਾਂ ਪ੍ਰਚਾਰ ਕਰ ਲਓ ਜਾਂ ਨਗਰ ਕੀਰਤਨ ਕੱਢ ਲਓ, ਉਹਦਾ ਇੰਪੈਕਟ ਤਾਂ ਹੀ ਹੋਊਗਾ ਨਾ ਜੇ ਤੁਹਾਡੀ ਕਾਰਜਸ਼ੈਲੀ ਤੇ ਤੁਹਾਡੀ ਜਿਹੜੀ ਤੁਹਾਡੇ ਜਿਹੜੇ ਸਿਧਾਂਤ ਆ ਉਹਨਾਂ ਨਾਲ ਮੇਲ ਖਾਂਦੇ ਆ। ਕੀ ਅਗਰ ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀਂਦੇ ਹੁੰਦੇ ਤੇ ਉਹਨਾਂ ਨੇ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਨਿਰਦੋਸ਼ ਲੋਕਾਂ ਦੇ ਮਾਰੇ ਜਾਣ ਦੀ ਸਪੋਰਟ ਕਰਨੀ ਸੀਗੀ, ਜਾਂ ਐਨ ਐਸ ਏ ਵਰਗੇ ਕਾਲੇ ਕਾਨੂੰਨ, ਯੂਆਪਾ ਵਰਗੇ ਕਾਲੇ ਕਾਨੂੰਨ ਲਾ ਕੇ ਸਿੱਖ ਨੌਜਵਾਨਾਂ ਨੂੰ ਬਾਹਰ ਭੇਜਣਾ ਸੀਗਾ?